ਕਿ ਜਿੰਨੇ ਵੀ ਗ੍ਰੰਥ ਨੇ ਇਸ ਧਰਤੀ ਤੇ ਸਤਿਕਾਰਯੋਗ, ਸਾਰੇ ਦੇ ਸਾਰੇ ਗ੍ਰੰਥਾਂ ਨੂੰ ਕੋਈ ਵੀ ਮਾਈ ਦਾ ਲਾਲ ਪੜ੍ਹ ਨਹੀਂ ਸਕਦਾ ਹੈ। ਉਹਨੂੰ ਵਿਦਵਾਨ ਲੋਕ ਪੜ੍ਹ ਸਕਦੇ ਨੇ, ਆਮ ਮਨੁੱਖ ਗ੍ਰੰਥ ਨੂੰ ਪੜ੍ਹ ਨਹੀਂ ਸਕਦਾ ਹੈ। ਗੁਰੂ ਕਾ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਰਲ ਭਾਸ਼ਾ ਦੇ ਵਿੱਚ ਲਿਖੀ ਗਈ ਲਿਪੀ ਦੇ ਵਿੱਚ ਲਿਖਿਆ ਹੈ ਤੇ ਸੰਪੂਰਨ ਭਾਸ਼ਾ ਦੇ ਵਿੱਚ ਲਿਖਿਆ ਹੈ। ਸਤਿਗੁਰਾਂ ਨੇ ਇਹ ਸਾਰਾ ਗ੍ਰੰਥ ਆਪਣੇ ਹੱਥੀਂ ਲਿਖਿਆ ਹੈ, ਆਪਣੇ ਕਰ ਕਮਲਾਂ ਦੇ ਨਾਲ। ਬਾਕੀ ਦੁਨੀਆ ਦੇ ਵਿੱਚ ਜਿੰਨੇ ਵੀ ਸਤਿਕਾਰਯੋਗ ਗ੍ਰੰਥ ਨੇ, ਉਹਨਾਂ ਗ੍ਰੰਥਾਂ ਨੂੰ ਉਹਨਾਂ ਦੇ ਰਹਿਬਰਾਂ ਨੇ ਨਹੀਂ ਲਿਖਿਆ ਹੈ। ਜਿਵੇਂ ਹੁਣ ਭਗਵਤ ਗੀਤਾ ਦਾ ਗ੍ਰੰਥ ਹੈ, ਉਹ ਸ਼੍ਰੀ ਕ੍ਰਿਸ਼ਨ ਜੀ ਦੇ ਜਾਣ ਤੋਂ ਤਕਰੀਬਨ 200 ਸਾਲ ਬਾਅਦ ਵਿੱਚ ਲਿਖਿਆ ਗਿਆ ਹੈ। ਤੇ ਹੁਣ ਲਿਖਣ ਵਾਲੇ ਦੀ ਉੱਥੇ ਸੁਰਤ ਕੀ ਹੈ, ਇਹ ਅਕਾਲ ਪੁਰਖ ਜਾਣਦਾ ਹੈ, ਕਿਉਂਕਿ 200 ਸਾਲ ਬਾਅਦ ਇਹ ਲਿਖਤ ਲਿਖੀ ਗਈ ਹੈ। ਇਸੇ ਹੀ ਤਰ੍ਹਾਂ ਜਿੰਨੇ ਵੀ ਗ੍ਰੰਥ ਨੇ ਇਸ ਧਰਤੀ ਤੇ, ਸਾਰੇ ਦੇ ਸਾਰੇ ਗ੍ਰੰਥ ਉਹ ਗ੍ਰੰਥ ਦੇ ਰਹਿਬਰਾਂ ਨੇ, ਉਸ ਧਰਮ ਦੇ ਰਹਿਬਰਾਂ ਨੇ ਨਹੀਂ ਲਿਖੇ ਨੇ, ਬਹੁਤ ਸਾਲ ਬਾਅਦ ਵਿੱਚ ਲਿਖੇ ਗਏ ਨੇ। ਗੁਰੂ ਕਾ ਗ੍ਰੰਥ 10 ਗੁਰਾਂ ਨੇ ਆਪਣੇ ਹੱਥੀਂ ਲਿਖਣਾ ਕੀਤਾ ਹੈ ਤੇ ਜੋ ਕੁਝ ਲਿਖਿਆ ਹੈ ਉਹ ਸਾਰੇ ਕੁਝ ਨੂੰ ਆਪਣੇ ਪਿੰਡੇ ਤੇ ਹੰਢਾਉਣਾ ਕੀਤਾ ਹੈ, ਇਕੱਲਾ ਉਪਦੇਸ਼ ਨਹੀਂ ਦਿੱਤਾ ਹੈ। ਜਿਹੜੇ ਅਸੀਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਅੱਜ ਸਾਡੀ ਬਦਕਿਸਮਤੀ ਹੈ, ਇਹ ਸੱਚ ਹੈ ਕਿ ਅਸੀਂ ਕਿਤੇ ਨਾ ਕਿਤੇ ਗੁਰੂ ਕੀ ਬਾਣੀ ਤੋਂ ਦੂਰ ਹਾਂ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਆਦਰ ਸਤਿਕਾਰ ਤਾਂ ਬਹੁਤ ਕਰਦੇ ਹਾਂ, ਪਰ ਗੁਰੂ ਕੀ ਬਾਣੀ ਪੜ੍ਹਨ ਨੂੰ ਅਸੀਂ ਤਿਆਰ ਨਹੀਂ ਹਾਂ। ਆਮ ਮਨੁੱਖ ਤਾਂ ਛੱਡੋ, ਰਾਗੀ ਢਾਡੀ ਗ੍ਰੰਥੀ ਵਿਦਵਾਨ ਵੀ ਗੁਰੂ ਕੀ ਬਾਣੀ ਨੂੰ ਪੜ੍ਹਨ ਨੂੰ ਤਿਆਰ ਨਹੀਂ ਨੇ। ਫੇਰ ਸੰਗਤ ਜੀ, ਪੰਥ ਦੀ ਵਾਗਡੋਰ ਜਿਹੜੀ ਹੈ ਉਹਨੂੰ ਕਿਸ ਪਾਸੇ ਜਾਏਗੀ, ਉਹ ਅਕਾਲ ਪੁਰਖ ਹੀ ਜਾਣਦਾ ਹੈ। ਜੇ ਸੰਗਤ ਜੀ ਅਸੀਂ ਧਰਤੀ ਤੇ ਦੇਖਦੇ ਹਾਂ ਕਿ ਵੱਡੇ ਵੱਡੇ ਭਲਵਾਨ ਜਿਨ੍ਹਾਂ ਨੇ ਦੁਨੀਆ ਨੂੰ ਜਿੱਤਣਾ ਕੀਤਾ ਹੈ, ਜਿਵੇਂ ਜਿਵੇਂ ਉਹ ਮੁਕਾਬਲੇ ਜਿੱਤਦੇ ਜਾਂਦੇ ਨੇ, ਉਵੇਂ ਉਹਨਾਂ ਦੀ ਜਿਹੜੀ ਮਿਹਨਤ ਹੈ ਉਹ ਵੱਧਦੀ ਜਾਂਦੀ ਹੈ। ਇਹ ਨਹੀਂ ਕਿ ਜੇ ਕਿਸੇ ਭਲਵਾਨ ਨੇ ਸਾਰੀ ਸ੍ਰਿਸ਼ਟੀ ਨੂੰ ਜਿੱਤ ਲਿਆ ਤੇ ਉਹ ਵਿਹਲਾ ਬਹਿ ਜਾਂਦਾ ਹੈ, ਨਹੀਂ, ਅੱਗੋਂ ਹੋਰ ਭਲਵਾਨਾਂ ਨਾਲ ਮੁਕਾਬਲਾ ਹੈ, ਮਿਹਨਤ ਨੂੰ ਹੋਰ ਵਧਾਉਣਾ ਪੈਣਾ ਹੈ। ਤੇ ਜਿਹੜੇ ਗੁਰੂ ਕੇ ਰਾਗੀ ਢਾਡੀ ਤੇ ਵਜ਼ੀਰ ਨੇ, ਇਹ ਕਿਵੇਂ ਹੋ ਸਕਦਾ ਹੈ ਕਿ ਉਹ ਨਿਤਨੇਮ ਨਾ ਕਰਨ ਤੇ ਉਹਨਾਂ ਨੂੰ ਨਿਤਨੇਮ ਤੋਂ ਛੋਟ ਹੋਵੇ? ਇਹ ਅੱਜ ਸਾਡੀ ਸੰਗਤ ਜੀ ਤਰਾਸਦੀ ਹੈ।
ਸਾਡੇ ਗੁਰੂ ਕੇ ਵਜ਼ੀਰ ਰਾਗੀ ਢਾਡੀ ਜਿਹੜੇ ਲੱਖਾਂ ਦੇ ਵਿੱਚ ਵੀ ਭੇਟਾ ਲੈਂਦੇ ਨੇ, ਪਰ ਜਿਹੜੀ ਬਹੁ ਗਿਣਤੀ ਹੈ ਸੰਗਤ ਜੀ ਉਹ ਰਾਗੀਆਂ ਤੇ ਢਾਡੀਆਂ ਦੀ ਜਿਹੜੀ ਉਹ ਨਿਤਨੇਮ ਤੋਂ ਦੂਰ ਹੈ। ਦੂਜੇ ਪਾਸੇ ਗੁਰਦੇਵ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਅਨੰਦਪੁਰ ਦੇ ਕਿਲਿਆਂ ਨੂੰ ਛੱਡ ਕਰਕੇ ਸਰਸਾ ਦੇ ਕੰਢੇ ਤੇ ਭਾਵੇਂ ਜਿੰਨੀ ਮਰਜ਼ੀ ਭੀੜ ਹੈ ਅੰਮ੍ਰਿਤ ਵੇਲੇ ਸਾਂਭੇ ਨੇ ਤੇ ਆਸਾ ਜੀ ਦੇ ਜਿਹੜੇ ਵਾਰ ਦੇ ਭੋਗ ਨੇ ਉਹ ਜਾ ਕੇ ਚਮਕੌਰ ਦੀ ਗੜ੍ਹੀ ਵਿੱਚ ਪਾਉਣੇ ਕੀਤੇ ਨੇ। ਸੰਗਤ ਜੀ, ਅੰਮ੍ਰਿਤ ਛਕਣਾ ਵੱਡੀਆਂ ਗੱਲਾਂ ਨੇ, ਪਰ ਬਾਣੀ ਤਾਂ ਕੋਈ ਵੀ ਮਨੁੱਖ ਪੜ੍ਹ ਸਕਦਾ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਬੋਧੀ, ਜੈਨੀ, ਭਾਵੇਂ ਕੋਈ ਘੋਨਾ ਮੋਨਾ ਹੈ ਗੁਰੂ ਕੀ ਬਾਣੀ ਉਹ ਵੀ ਪੜ੍ਹ ਸਕਦਾ ਹੈ, ਭਾਵੇਂ ਕੋਈ ਗੱਫਾ ਛਕਦਾ ਹੈ ਗੁਰੂ ਕੀ ਬਾਣੀ ਉਹ ਵੀ ਪੜ੍ਹ ਸਕਦਾ ਹੈ। ਬਾਣੀ ਇੱਕ ਦਿਨ ਉਹਨੂੰ ਦਰਗਾਹ ਤੱਕ ਛੱਡ ਕੇ ਆਵੇਗੀ। ਤੇ ਸੰਗਤ ਜੀ, ਇਹ ਜਿਹੜਾ ਗੁਰੂ ਕਾ ਜਹਾਜ਼ ਹੈ, ਇਹ ਸਤਿਗੁਰਾਂ ਨੇ ਆਪਣੇ ਪਿੰਡੇ ਤੇ ਹੰਢਾ ਕਰਕੇ ਇਹਦੀ ਬਾਣੀ ਨੂੰ ਮਨੁੱਖਤਾ ਤੱਕ ਪਹੁੰਚਾਉਣਾ ਕੀਤਾ ਹੈ। ਅੱਜ ਸੰਗਤ ਜੀ ਦੁਨੀਆ ਵਿੱਚ ਜੇ ਅਸੀਂ ਵੇਖਦੇ ਹਾਂ ਤੇ ਕਿਸੇ ਵੀ ਗ੍ਰੰਥ ਦੇ ਵਿੱਚ ਕਿਸੇ ਕਿਰਤੀ, ਕਿਸੇ ਗਰੀਬ, ਕਿਸੇ ਮਜ਼ਦੂਰ ਦੀ ਬਾਣੀ ਦਰਜ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ ਕਿਰਤੀਆਂ ਦੀ ਬਾਣੀ ਦਰਜ ਹੈ, ਗਰੀਬਾਂ ਦੀ, ਜਿਨ੍ਹਾਂ ਨੂੰ ਲੋਕ ਛੋਟੀ ਜਾਤ ਕਹਿੰਦੇ ਸੀ, ਸਤਿਗੁਰਾਂ ਨੇ ਉਹਨਾਂ ਸਰੀਰਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਵਿੱਚ ਦਰਜ ਕਰਨੀ ਕੀਤੀ ਹੈ। ਉਹਨਾਂ ਸਰੀਰਾਂ ਨੂੰ ਅੱਜ ਵੱਡੇ ਭਾਗ ਮਿਲਦੇ ਪਏ ਨੇ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਦੇ ਹਾਂ ਤੇ ਨਾਲ ਹੀ ਸਾਰੇ ਸੰਤਾਂ ਨੂੰ, ਸਾਰੇ ਭਗਤਾਂ ਨੂੰ ਅਸੀਂ ਮੱਥਾ ਟੇਕਦੇ ਹਾਂ, ਸਤਿਕਾਰ ਦਿੰਦੇ ਹਾਂ। ਫੇਰ ਸੰਗਤ ਜੀ ਅਸੀਂ ਜੇ ਦੁਨੀਆ ਵਿੱਚ ਦੇਖ ਲਈਏ ਤੇ ਜਿੰਨੇ ਵੀ ਗ੍ਰੰਥੀ ਨੇ ਗੁਰੂ ਕੇ, ਰਾਗੀ ਨੇ, ਢਾਡੀ ਨੇ, ਉਹਨਾਂ ਵਾਸਤੇ ਜਾਤ ਦੀ ਕੋਈ ਬੰਦਿਸ਼ ਨਹੀਂ ਹੈ ਕਿ ਫਲਾਨੀ ਜਾਤ ਦਾ ਮਨੁੱਖ ਹੀ ਗ੍ਰੰਥੀ ਬਣ ਸਕਦਾ ਹੈ, ਕਿ ਉੱਚੀ ਜਾਤ ਦਾ ਮਨੁੱਖ ਹੀ ਕੀਰਤਨ ਕਰ ਸਕਦਾ ਹੈ, ਉੱਚੀ ਜਾਤ ਦਾ ਹੀ ਰਾਗੀ ਜਾਂ ਢਾਡੀ ਬਣ ਸਕਦਾ ਹੈ, ਕੋਈ ਬੰਦਿਸ਼ ਨਹੀਂ ਹੈ। ਵੈਸੇ ਤਾਂ ਸੰਗਤ ਜੀ ਜਾਤ ਪਾਤ ਹੁੰਦੀ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ, ਪਰ ਫਿਰ ਵੀ ਜਿਨ੍ਹਾਂ ਲੋਕਾਂ ਨੇ ਸਮਾਜ ਨੂੰ ਜਾਤ ਤੇ ਪਾਤ ਦੇ ਵਿੱਚ ਵੰਡਿਆ ਹੋਇਆ ਹੈ, ਉਹਨਾਂ ਨੂੰ ਅੱਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਹੜਾ ਪੰਥ ਹੈ ਉਹ ਜਵਾਬ ਦੇ ਰਿਹਾ ਹੈ ਕਿ ਸਾਡੇ ਪੰਥ ਦੇ ਵਿੱਚ ਸੰਗਤ ਜੀ ਭਾਵੇਂ ਕੋਈ ਗਰੀਬ ਹੈ, ਗੁਰਬਾ ਹੈ, ਜਿਹਨੂੰ ਲੋਕ ਨੀਚ ਜਾਤ ਕਹਿੰਦੇ ਨੇ, ਉਹ ਰਾਗੀ ਵੀ ਬਣ ਸਕਦਾ ਹੈ, ਢਾਡੀ ਵੀ ਬਣ ਸਕਦਾ ਹੈ, ਗ੍ਰੰਥੀ ਬਣ ਸਕਦਾ ਹੈ, ਵਿਦਵਾਨ ਬਣ ਸਕਦਾ ਹੈ, ਕੌਮ ਦਾ ਜਥੇਦਾਰ ਬਣ ਸਕਦਾ ਹੈ, ਅਗਵਾਈ ਕਰ ਸਕਦਾ ਹੈ। ਕੀਤੀ ਵੀ ਹੈ, ਬਹੁਤ ਸਾਰੇ ਗੁਰਸਿੱਖਾਂ ਨੇ ਪੰਥ ਦੀ ਅਗਵਾਈ ਕੀਤੀ ਹੈ, ਅੱਜ ਵੀ ਕਰ ਰਹੇ ਨੇ। ਦਲ ਪੰਥ ਬੜੇ ਨੇ।
ਜਿਹੜੇ ਸਤਿਗੁਰਾਂ ਤੋਂ ਅਸੀਸਾਂ ਲੈ ਰਹੇ ਨੇ। ਤੇ ਸੰਗਤ ਜੀ, ਇਹ ਜਿਹੜਾ ਗੁਰੂ ਕਾ ਜਹਾਜ਼ ਹੈ, ਗੁਰੂ ਕਾ ਜਿਹੜਾ ਬੋਹਿਤਾ ਹੈ, ਸਤਿਗੁਰ ਸੱਚੇ ਪਾਤਸ਼ਾਹ ਤੋਂ ਅਸੀਸਾਂ ਲੈਣਾ ਕਰੀਏ। ਗੁਰੂ ਕੀ ਬਾਣੀ ਨੂੰ ਇਕੱਲੇ ਸਤਕਾਰ ਤੱਕ ਸੀਮਤ ਨਾ ਰੱਖੀਏ। ਗੁਰੂ ਕੀ ਬਾਣੀ ਦਾ ਜਿਹੜਾ ਉਪਦੇਸ਼ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਧੁਰ ਤੋਂ ਬਾਣੀ ਜਿਹੜੀ ਆਈ ਹੈ, ਇਸ ਬਾਣੀ ਨੂੰ ਪੜ੍ਹਨਾ ਕਰੀਏ। ਬਾਣੀ ਤੇ ਬਾਣੇ ਦੇ ਧਾਰਨੀ ਹੋ ਕਰਕੇ ਆਪਣਾ ਆਇਆ ਸਫਲਾ ਕਰੀਏ।